ਦੋਸਤੋ, ਪਾਣੀ ਨਾਲ ਕੋਈ ਹਾਸਾ ਨਹੀਂ, ਕੋਈ ਮਖੌਲ ਨਹੀਂ। ਪਾਣੀ ਤੋਂ ਜਿੰਨੀ ਵੀ ਹੋ ਸਕਦਾ ਹੈ, ਓਨੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਏ। ਖਾਸ ਤੌਰ ਤੇ ਜਿਨ੍ਹਾਂ ਭਰਾਵਾਂ ਨੂੰ ਤਰਨਾ ਨਹੀਂ ਆਉਂਦਾ। ਤੁਸੀਂ ਹੁਣ ਚੈੱਕ ਕਰੋ, ਆਹ ਸਾਹਮਣੇ ਬੂਟੇ ਨੇ, ਇੱਥੇ ਢਾਹ ਲੱਗੀ ਹੋਈ ਪੂਰੀ, ਤੇ ਇੱਧਰੋਂ ਆਹ ਸਾਹਮਣੇ ਬੂਟੇ ਜਿਹੜੇ ਰੁੜ੍ਹ ਕੇ ਆਏ ਨੇ, ਤੇ ਆਹ ਚੈੱਕ ਕਰੋ, ਆਹ ਪਏ ਸਾਹਮਣੇ। ਤੇ ਇਹ ਭਰਾਓ, ਇਹਨਾਂ ਬਾਲਣਾਂ ਦਾ ਰਿਸਕ ਕਦੇ ਨਾ ਲਓ, ਕਿਉਂਕਿ ਸਾਡਾ ਵੀਰ ਭਰਾ ਇੱਕ ਦੁਨੀਆ ਤੋਂ ਚਲਾ ਗਿਆ ਹੈ ਇਸੇ ਚੱਕਰਾਂ ਵਿੱਚ ਹੀ। ਤੇ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਭਰਾਓ ਕਿ ਇਹਨਾਂ ਚੀਜ਼ਾਂ ਦਾ ਜ਼ਰੂਰ ਪਰਹੇਜ਼ ਕੀਤਾ ਜਾਵੇ, ਕਿਉਂਕਿ ਜਿੱਦਾਂ ਆਪਾਂ ਨੂੰ ਹੁਕਮ ਆਉਂਦੇ ਆ ਵੀ ਨਦੀਆਂ ਨਾਲਿਆਂ ਤੋਂ ਦੂਰ ਰਹੋ, ਤੇ ਉਸ ਗੱਲ ਦੀ ਪਾਲਣਾ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਏ। ਪਾਣੀ ਜਿਹੜਾ ਹੈ, ਪਾਣੀ ਵਧ ਰਿਹਾ ਹੈ, ਕਿਉਂਕਿ 4, 4:30 ਦਾ ਟਾਈਮ ਹੈ, 20 ਤਰੀਕ ਹੈ, ਜ਼ਿਲ੍ਹਾ ਜਲੰਧਰ ਤੇ ਪਿੰਡ ਵੇਹਰਾਂ ਲੁਧਿਆਣੇ ਵਾਲੀ ਸਾਈਡ ਦਾ, ਸਿੱਧੂ ਬੇਟ ਤੋਂ ਆਪਾਂ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਰਹੇ ਹਾਂ। ਤੇ ਵੀਡੀਓ ਨੂੰ ਸ਼ੇਅਰ ਕਰਕੇ ਸਾਰਿਆਂ ਤੱਕ ਸਹੀ ਜਾਣਕਾਰੀ ਜਿਹੜੀ ਪਹੁੰਚੇ। ਆਹ ਵੇਖ ਸਕਦੇ ਹੋ, ਪਾਣੀ ਜਿਹੜਾ ਚੱਲ ਰਿਹਾ ਹੈ। ਜਦੋਂ ਵੀ ਪਾਣੀ ਚੜ੍ਹਦਾ ਹੈ ਜਾਂ ਲਹਿੰਦਾ ਹੈ, ਜਿਹਦੇ ਢਾਹ ਜ਼ਰੂਰ ਹੈ। ਜਿੱਦਾਂ ਤੁਹਾਨੂੰ ਪਤਾ ਹੈ, ਰਾਜੋਕੇ ਗੱਟੀ ਪਿੰਡ ਟਿੰਡੀ ਵਾਲਾ, ਉੱਥੇ ਵੀ ਢਾਹ ਲੱਗੀ ਹੋਈ ਹੈ ਕਿ ਪਿੰਡ ਦੇ ਜਿਹੜਾ ਹੈ, ਪਿੰਡ ਵੀ ਉਹਦੇ ਲਾਗੇ ਹੀ ਹੈ, ਕਿਉਂਕਿ ਰਾਤ ਵੀ ਮੈਨੂੰ ਸਾਡੇ ਵੀਰਾਂ ਭਰਾਵਾਂ ਨੇ ਵੀਡੀਓ ਭੇਜੀਆਂ ਸੀ ਤੇ ਜਿਹੜੀ ਢਾਹ ਲੱਗੀ, ਜਿਹੜਾ ਝੋਨਾ ਸਾਰਾ ਡਿੱਗਿਆ ਜਾਂਦਾ ਹੈ, ਤੇ ਉਹ ਗੱਲ ਤਰ੍ਹਾਂ ਆਪਾਂ ਨੂੰ ਰਲ ਮਿਲ ਤੇ ਬਚਾਅ ਜ਼ਰੂਰ ਕਰਨਾ ਚਾਹੀਦਾ ਹੈ।